ਅੱਜ ਅੰਮ੍ਰਿਤਸਰ ਵਿਖੇ ਹਜ਼ਰਤ ਗੌਸ ਪਾਕ ਜੀ ਅਤੇ ਦਮਦਮ ਬਾਬਾ ਜਿੰਦੇ ਸ਼ਾਹ ਮਦਾਰ ਜੀ ਦੇ ਅਠਾਈਵੇਂ ਸਾਲਾਨਾ ਮੇਲੇ ਦਾ ਆਯੋਜਨ ਗੌਸ ਪਾਕ ਸੇਵਾ ਸੋਸਾਇਟੀ ਵੱਲੋਂ ਕਰਵਾਇਆ ਗਿਆ, ਜਿਸ ਦੇ ਚੱਲਦੇ ਸੁਸਾਇਟੀ ਦੇ ਪ੍ਰਧਾਨ ਬਿੱਟੂ ਬਰਾੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬੜੀ ਬੜੀ ਦੂਰੋਂ ਸਮੂਹ ਸੰਗਤਾਂ ਆਪਣੀਆਂ ਮਨੋਕਾਮਨਾਵਾਂ ਨੂੰ ਪੂਰਾ ਕਰ ਗੁਰੂ ਮੁਰਸ਼ਿਦ ਬਾਬਾ ਦੇਵ ਜੀ ਦੇ ਦਰਬਾਰ ਹਾਜ਼ਰੀਆਂ ਭਰਦੇ ਹਨ। ਉਹਨਾਂ ਦੱਸਿਆ ਕਿ ਮੇਲੇ ਦੌਰਾਨ ਗੁਰੂ ਜੀ ਦੀਆਂ ਕਵਾਲੀਆਂ ਦਾ ਸਮੂਹ ਸੰਗਤਾਂ ਵੱਲੋਂ ਆਨੰਦ ਮਾਣਿਆ ਜਾਂਦਾ ਹੈ। ਇਸ ਦੇ ਨਾਲ ਹੀ ਗੁਰੂ ਜੀ ਦੇ ਅਟੂਟ ਲੰਗਰ ਪ੍ਰਸ਼ਾਦੇ ਵੀ ਵਰਤਾਏ ਜਾਂਦੇ ਹਨ। ਇਸ ਦੇ ਨਾਲ ਹੀ ਮੇਲੇ ਦੌਰਾਨ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੰਜੀਵ ਪੁੰਜ ਅਤੇ ਉਹਨਾਂ ਦੀ ਸਮੂਹ ਟੀਮ ਨੇ ਉਚੇਚੇ ਤੌਰ ਤੇ ਸ਼ਿਰਕਤ ਕਰ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕਿਆ ਅਤੇ ਗੌਸ ਪਾਕ ਸੇਵਾ ਸੁਸਾਇਟੀ ਦੇ ਪ੍ਰਧਾਨ ਨੂੰ ਮੇਲੇ ਦੀ ਵਧਾਈ ਦਿੱਤੀ।
है हजरत गौस गौस पाक सरकार सेवा सोसाइटी की तरफ से उनका हार्दिक अभिनंदन।
ਗੱਲਬਾਤ ਉਹ ਸਾਰੇ ਬੋਲ ਦਿਓ।
ਜੈਕਾਰਾ ਹੈ ਗੌਸ ਪਾਕ ਸਰਕਾਰ ਜੀ ਦਾ। ਸੱਚੇ ਦਰਬਾਰ ਕੀ ਜੈ। ਪੀ ਦਮਦਮ ਜਿੰਦਾ ਸ਼ਾਹ ਮਦਾਰ ਕੀ ਜੈ। ਪੀਰ ਖੇਲੇ ਪਰੀਆਂ ਨਾਲ, ਪਰੀਆਂ ਖੇਲਣ ਸ਼ਾਹ ਦੇ ਨਾਲ। ਜਿਹੜਾ ਜਿੰਦਾ ਸ਼ਾਹ ਮਦਾਰ ਦਾ ਰੋਜ਼ਾ ਅੱਜ, ਸਭ ਨੂੰ ਸਾਧ ਸੰਗਤ ਨੂੰ ਲੱਖ ਲੱਖ ਵਧਾਈ, ਕਰੋੜ ਕਰੋੜ ਵਧਾਈ ਹੋਵੇ।
ਅ- ਆਪਣਾ ਕੀ ਸ਼ੁਭ ਨਾਮ ਕੀ ਜੀ?
ਮੇਰਾ ਬਿੱਟੂ ਬਰਾੜ ਨਾਂ ਹੈ।
ਅੱਜ ਜਿਹੜਾ ਇੱਥੇ ਤੁਸੀਂ ਅਹ, ਰੱਖਿਆ ਵਾ ਸਮਾਗਮ ਜਿਹੜਾ ਕਰਵਾ ਰਹੇ ਜੀ, ਪ੍ਰੋਗਰਾਮ ਕਰਵਾ ਰਹੇ ਜੀ, ਇਹ ਜਗ੍ਹਾ ਦਾ ਨਾਂ ਕੀ ਹੈ?
ਇਹ ਹਜ਼ਰਤ ਗੌਸ ਪਾਕ ਸੇਵਾ ਸੁਸਾਇਟੀ ਕਰਾਉਂਦੀ ਹੈ, ਜਿਹੜੀ ਵੀ ਅਸੀਂ ਅਸਰ ਹੈਗੇ ਦਮਦਮੀ ਜਿੰਦਾ ਸ਼ਾਹ ਦਾ ਪੀਰ ਹੈ, ਜਿਨ੍ਹਾਂ ਦਾ ਇੱਥੇ ਰੋਜ਼ਾ ਹੈ ਤੇ ਸਾਡੇ ਪੁਰਾਣੇ ਬਜ਼ੁਰਗ ਇੱਥੇ ਸੇਵਾ ਕਰਦੇ ਹੁੰਦੇ ਸੀ। ਤੇ ਉਹ ਚਲੋ ਸਾਡੇ ਸਭ ਤੋਂ ਪਹਿਲਾਂ ਮੈਂ ਆਪਣੇ ਮੰਮੀ ਡੈਡੀ ਦਾ ਕੋਈ ਉਹ ਚੋਲਾ ਛੱਡ ਗਏ ਨੇ ਤੇ ਉਹ ਚੋਲੇ ਤੋਂ ਬਾਅਦ ਸਾਨੂੰ ਉਹਨਾਂ ਦੱਸਿਆ ਕਿ ਇੱਥੇ ਪੀਰ ਦਾ ਬੜਾ ਯਾਰੀ ਪੀਰ ਹੈ ਤੇ ਇਹਦੀ ਸੇਵਾ ਕਰੋ, ਕਿਉਂਕਿ ਇਹ ਜ਼ਿੰਦਗੀ 'ਚ ਸਾਡੇ ਪ- ਕੱਚੇ ਮਕਾਨ ਹੁੰਦੇ ਸੀ, ਛੱਤਾਂ ਸੁਣਦੀ ਨਹੀਂ, ਤੇ ਪੀਰ ਦੀ ਹੀ ਮਨ ਵਿੱਚ ਸੇਵਾ ਚੱਕੀ ਤੇ ਅੱਜ ਬਹੁਤ ਮਹਾਰਾਜ ਦੀ ਕਿਰਪਾ ਕੀਤੀ ਹੋਈ ਹੈ ਕਿ ਦੇਖੋ ਤੁਸੀਂ ਆਪ ਦੇਖਣਾ ਹੋਣਾ, ਇੱਦਾਂ ਤਕੜਾ ਮੇਲਾ ਹੋ ਰਿਹਾ, ਸਾ- ਸਾਧ ਸੰਗਤ ਦੇ ਨਾਲ ਹੀ ਹੁੰਦਾ, ਕਿਉਂਕਿ ਮੇਰੇ ਵੱਡੇ ਵੀਰ ਜੀ ਬਿੱਟੂ ਝੰਡੋਵੀ, ਜਿਨ੍ਹਾਂ ਨੇ ਬਹੁਤ ਸਾਥ ਦਿੰਦੇ ਮੇਰੇ, ਮੈਂ ਮੈਂ ਕਹਿੰਦਾ ਸਾਰਾ ਮੇਲਾ ਹੀ ਮੇਰੇ ਸਾਂਭਦੇ ਆ ਤੇ ਮੈਂ ਉਹਨੂੰ ਬਹੁਤ ਆਪਣਾ ਛੋਟਾ ਵੀਰ ਸਮਝ ਕੇ ਮੈਂ ਜੋ ਵੀ ਜਾਣਾ ਇਸ ਤਰ੍ਹਾਂ ਇਹ ਬਿੱਟੂ ਭਾਈ ਆਹ ਕਰਨਾ, ਉਹ ਕਰਨਾ, ਉਹ ਪੀਰ ਦੇ ਨਾਲ ਦਾ ਬਹੁਤ ਸੇਵਾ ਕਰਦੇ ਨੇ। ਇਹ ਜਿੰਨੇ ਵੀ ਸ- ਸੰਤ ਆਏ ਨੇ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਆਪਣਾ ਟਾਈਮ ਕੱਢਿਆ ਕਿ ਇੰਨੀ ਦੂਰੋਂ ਆਏ ਨੇ ਤੇ ਮੈਂ ਕੋਟੀ ਕੋਟੀ ਪ੍ਰਣਾਮ ਕਰਦਾ ਕਿ ਮੈਂ ਚਾਹੁੰਦਾ ਕਿ ਮੈਨੂੰ ਮਹਾਰਾਜ ਇਹ ਮੇਲੇ ਲੱਗਦੇ ਰਹਿਣ ਤੇ ਇਸ ਤਰ੍ਹਾਂ ਹੀ ਸੰਤ ਸਮਾਜ ਵਿੱਚ ਰਿੱਝੇ ਰਹੀ ਸੀਗੀ, ਕਿਉਂਕਿ ਅੱਜ ਕੱਲ੍ਹ ਨਸ਼ੇ ਦੇ ਲੋਕੀ ਬਹੁਤ ਬੱਚੇ ਅੱਜ ਕੱਲ੍ਹ ਵਿਗੜਦੇ ਜਾਂਦੇ ਪਏ ਆ, ਮਾਂ ਪਿਓ ਦਾ ਕਹਿਣਾ ਨਹੀਂ ਮੰਨਦੇ, ਨਵੇਂ ਤੋਂ ਨਵੇਂ ਕੋਈ ਨਵੀਂ ਨਵੀਂ ਘਟਿਆ ਸੁਣੀ ਦੀ, ਕਿਉਂਕਿ ਜੇ ਬੱਚੇ ਨਸ਼ੇ 'ਤੇ ਲੱਗ ਜਾਣਗੇ ਤਾਂ ਫਿਰ ਦੇਸ਼ ਦਾ ਕੀ ਬਣੂਗਾ? ਇਸ ਕਾਰਨ
ਇਹ ਕਿੰਨਵਾਂ ਜਿਹੜਾ ਵਾ ਅੱਜ ਤੁਸੀਂ ਕਰਵਾ ਰਹੇ ਜਿਹੜਾ ਮੇਲਾ?
ਇਹ ਅਠਾਈਵਾਂ ਮੇਲਾ ਜੇ ਸਾਡੇ ਜਿਹੜੇ ਮੈਂ ਅਠਾਈ ਸਾਲ ਤੋਂ ਕਰਾ ਰਿਹਾ। ਬਾਕੀ ਮੇਰੇ ਪਹਿਲਾਂ ਮੇਰੇ ਬ੍ਰਦਰ ਰਮੇਸ਼ ਕੁਮਾਰ ਟੋਨੀ ਜੀ ਕਰਾਉਂਦੀ ਸੀ ਅਤੇ ਉਸ ਤੋਂ ਬਾਅਦ ਉਹ ਚੋਲਾ ਛੱਡ ਕੇ ਉਸ ਤੋਂ ਬਾਅਦ ਅਸੀਂ ਸੇਵਾ ਚੁੱਕੀ ਹੋਈ ਇਹਨਾਂ ਨੇ ਮਾਰੀ।
ਇਹ ਕਿੰਨਾ ਕੁ ਵੱਡਾ ਜਿਹੜਾ ਏਰੀਆ ਵਾ ਜਿਹਦੇ ਵਿੱਚ ਜਿਹੜੇ ਸੰਗਤ ਕਿੰਨੀ ਕੁ ਦੂਰੋਂ ਲੋਕ ਆਉਂਦੇ, ਕਿੰਨੇ ਲੋਕ,
ਇੱਥੋਂ ਬਾਹਰੋਂ ਦੁਨੀਆ ਬਹੁਤ ਆਉਂਦੀ ਹੈ, ਜਿੱਦਾਂ ਕਿ ਅਮਰੀਕਾ ਨਾਲ ਸਾਡਾ ਜੁੜੇ, ਅਮਰੀਕਾ ਤੋਂ ਵੀ ਬੜੇ ਸਾਡੇ ਨਾਲ ਜੁੜੇ ਹੋਏ ਆ ਅਤੇ ਉਹ ਅਮਰੀਕਾ ਨੇ ਵੀ ਬੜਾ ਸਹਿਯੋਗ ਕਰਕੇ ਸਾਨੂੰ ਮੈਨੂੰ ਦਿੱਤੇ ਆ, ਹਰ ਭੇਜਦੇ ਆ, ਸੇਵਾ ਸੁਵਾ ਭੇਜਦੇ ਆ। ਕਿ ਉਹਨਾਂ ਦੇ ਇੱਥੇ ਵੀ ਮਹੀਨਾ ਉਹਨਾਂ ਦਾ ਇੱਕ ਵੀਜ਼ਾ ਨਹੀਂ ਲੱਗ ਰਿਹਾ, ਦੋ ਤਿੰਨ ਅਮਰੀਕਾ ਤੋਂ ਆਏ ਅਤੇ ਉਹ ਇਹਨਾਂ ਨੇ ਇੱਥੇ ਆਣ ਕੇ ਅਰਦਾਸ ਕੀਤੀ, ਬੇਨਤੀ ਕੀਤੀ ਅਤੇ ਉਹਨਾਂ ਦਾ ਵੱਧ ਤੋਂ ਵੱਧ ਜਿਹੜੇ ਪੀ ਆਰ ਨਹੀਂ ਹੋ ਰਹੇ, ਉਹ ਦੋ ਮਹੀਨੇ ਬਾਅਦ ਪੀ ਆਰ ਹੋ ਗਏ ਉੱਥੇ। ਅਤੇ ਉਹ ਰਹਿੰਦੇ ਵਾਹਵਾ ਚਿਰ ਦੇ ਸੀ, ਲੇਕਿਨ ਪੀ ਆਰ ਉਹਨੂੰ ਹੁੰਦੇ ਨਹੀਂ ਸੀ, ਕੋਈ ਕੋਈ ਨਾ ਅੜਚਣ ਪੈ ਜਾਂਦੀ ਸੀ। ਅਤੇ ਉਹ ਮੇਰੀ ਇੱਕ ਭੈਣ ਬਣੀ ਅਤੇ ਉਹ ਕਹਿੰਦੀ ਮੇਰੇ ਬਹੁਤ ਚਿਰ ਦੀ ਅੜਚਣ ਆ ਕਿ ਮੇਰੇ ਇੱਥੇ ਨਾ ਦਾ ਕੰਮ ਨਹੀਂ ਬਣ ਰਿਹਾ, ਅਸੀਂ ਅਮਰੀਕਾ ਜਾਣਾ ਅਤੇ ਕੋਈ ਮੁਸ਼ਕਿਲ ਨਹੀਂ ਹੁੰਦੀ। ਮੈਂ ਕਿਹਾ ਇੱਥੇ ਦਰਬਾਰ ਦੇ ਕੇ ਅਰਦਾਸ ਕਰੋ ਅਤੇ ਮੈਨੂੰ ਸੱਚੇ ਦਿਲੋਂ ਕਰਕੇ ਜਾਓ। ਉਹ ਸੱਚੇ ਦਿਲੋਂ ਅਰਦਾਸ ਕਰਕੇ ਅਮਰੀਕਾ ਚਲੇ ਗਈ। ਅੱਜ ਉਹਨੇ ਮੈਨੂੰ ਬਹੁਤ ਵੱਡਾ ਮਾਣ ਭੇਜਿਆ ਹੋਇਆ ਤੋਂ ਉਹ ਕਹਿੰਦੀ ਤੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ। ਤਿੰਨ ਤਿੰਨ ਚਾਰ ਪਰਿਵਾਰ ਅਮਰੀਕਾ ਤੋਂ ਜੁੜੇ ਹੋਏ ਆ। ਉਹ ਕਹਿੰਦੇ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਤੂੰ ਬਸ ਬੇਧੜਕ ਉਹ ਖਰਚਾ ਕਰਨਾ ਅਤੇ ਤੇਰੀ ਭੈਣ ਬੈਠੀ ਹੋਈ ਹੈ। ਅਤੇ ਉਹ ਥੋੜ੍ਹੀ ਜਿਹੀ ਮੁਸ਼ਕਿਲ ਆ, ਉਹਨਾਂ ਦਾ ਵੀ ਸਰੀਰ ਠੀਕ ਨਹੀਂ ਰਹਿੰਦਾ ਅਤੇ ਜਿੰਨੇ ਵੀ ਪੀਰ ਫਕੀਰ ਆਏ ਉਹਨਾਂ ਨੇ ਉਹਨਾਂ ਦੀ ਅਰਦਾਸ ਬੇਨਤੀ ਜ਼ਰੂਰ ਲਾਵਾਂਗਾ ਕਿ ਉਹ ਠੀਕ ਰਹਿਣ ਅਤੇ ਚਲੋ ਮੇਲੇ ਹੋਰ ਵਧੀਆ ਹੋ ਚੱਲਣ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੁਹਾਡੀ ਸੁਸਾਇਟੀ ਵੱਲੋਂ ਅੱਜ?
ਪ੍ਰਬੰਧ ਇਹ ਮੇਨ ਮੇਨ ਜਿੱਦਾਂ ਕਿ ਲੰਗਰ ਪਾਣੀ ਹੁੰਦਾ ਕਿ ਲੰਗਰ ਪਾਣੀ ਚੱਲਦਾ, ਦਿਨ ਵੀ ਚੱਲਦਾ, ਰਾਤ ਵੀ ਚੱਲਦਾ, ਲੰਗਰ ਪਾਣੀ ਚੱਲਦਾ ਰਹਿੰਦਾ। ਅਤੇ ਸਭ ਤੋਂ ਵੱਡਾ ਸਹਿਯੋਗ ਇਹਦਾ ਮੁਹੱਲੇ ਦੇ ਨਾਲ ਸਾਥ ਦਿੰਦੇ ਨੇ, ਕਿਉਂਕਿ ਇਕੱਲਾ ਬੰਦਾ ਕੋਈ ਨਹੀਂ ਕਰਾ ਸਕਦਾ, ਇਕੱਲੇ ਨਾਲ ਕੁਛ ਨਹੀਂ ਹੁੰਦਾ, ਕਿਉਂਕਿ ਚਾਰ ਬਾਹਾਂ ਬਣ ਜਾਣ, ਜਿੱਦਾਂ ਚਾਰ ਭੈਣ ਭਰਾ ਇੱਥੇ ਬੈਠੇ ਆ, ਸੰਤ ਸਮਾਜ ਬੈਠਾ, ਬੜੀ ਖੁਸ਼ੀ ਹੁੰਦੀ ਹੈ ਕਿ ਚਲੋ।
ਸੰਤ ਸਮਾਜ ਦੇ ਜਿਹੜੇ ਨੇ ਤੁਹਾਡੇ ਕਿੱਥੋਂ ਕਿੱਥੋਂ ਜਿਹੜੇ ਆਏ ਨੇ, ਜਿਹੜੇ ਸੰਤ ਮਹਾਂਪੁਰਸ਼ ਜਿਹੜੇ ਆਏ ਆ,
ਇਹ ਸੰਤ ਜੀ ਮੈਨੇ ਪਠਾਨਕੋਟ ਤੋਂ ਵੀ ਆਏ ਨੇ, ਕੁਛ ਡਲਹੌਜੀ ਤੋਂ ਵੀ ਆਏ ਨੇ ਅਤੇ ਕੁਛ ਜੰਮੂ ਤੋਂ ਆਏ ਹੋਏ ਨੇ ਅਤੇ ਮੈਨ ਲੋਕਲ ਅੰਮ੍ਰਿਤਸਰ ਵੀ ਬਹੁਤ ਆਏ ਹੋਏ ਨੇ। ਉਹ ਤਕਰੀਬਨ ਆਉਣ ਵਾਲੇ ਥੋੜ੍ਹੇ ਜਿਹੇ ਆ ਗਏ ਆ, ਬਾਕੀ ਉਹ ਆਉਣ ਵਾਲੇ ਆ।
ਕਿਸ ਤਰ੍ਹਾਂ ਦਾ ਜਿਹੜਾ ਹੁਣ ਕਾਰਜਕ੍ਰਮ ਕਿਸ ਤਰ੍ਹਾਂ ਚੱਲੇਗਾ ਰਾਤ ਜਿਹੜਾ ਦੇਰ ਰਾਤ ਤੁਹਾਡਾ ਮੇਲਾ?
ਇਹ ਬਸ ਚਾਲੂ ਹੋਣ ਵਾਲਾ, ਉਸ ਤੋਂ ਬਾਅਦ ਰਾਤ ਦੇ ਤਿੰਨ ਚਾਰ ਵਜੇ ਚਾਰ ਚਾਰ ਕੁ ਵਜੇ ਸਮਾਪਤੀ ਹੁੰਦੀ ਹੈ। ਇਹਦੇ ਵਿੱਚ ਬਹੁਤ ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਲੋਕੀ ਲਾਉਂਦੇ ਆ, ਪੂਰੀਆਂ ਹੁੰਦੀਆਂ ਨੇ। ਮੈਂ ਅੱਗੇ ਮੈਂ ਇਕੱਲਾ ਹੀ, ਅੱਜ ਪਰਿਵਾਰ ਦੇ ਨਾਲ ਚਾਰ ਪੰਜ ਸੌ ਹੀ ਜੀਅ ਜੁੜਿਆ ਪਰ ਦਰਬਾਰ ਦੇ ਨਾਲ।
ਇੱਥੇ ਆਉਣ ਵਾਲੀ ਸੰਗਤ ਨੂੰ ਕੋਈ ਤੁਸੀਂ ਸੰਦੇਸ਼ ਕਿਸ ਤਰ੍ਹਾਂ ਦਾ ਦੇਣਾ ਚਾਹੋਗੇ? ਜਿਹੜੇ ਸ਼ਰਧਾ ਭਾਵਨਾ ਨਾਲ ਆਉਂਦੇ ਇੱਥੇ ਪੀਰਾਂ ਫਕੀਰਾਂ ਦੇ ਦਰਬਾਰ 'ਚ ਮੱਥਾ ਟੇਕਣ ਆ ਰਹੇ, ਉਹਨਾਂ ਨੂੰ ਕਿਸ ਤਰ੍ਹਾਂ ਦਾ?
ਸੋ ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਬੱਚੇ ਨੂੰ ਹਮੇਸ਼ਾ ਪੀਰੀ ਫਕੀਰੀ ਜਾਂ ਕਿਸੇ ਵੀ ਧਰਮ ਨੂੰ ਮੰਨਦੇ ਜੀ, ਇਹ ਨਹੀਂ ਕਿ ਮੈਂ ਕਹਿੰਦਾ ਕਿ ਇਸ ਨੂੰ ਨੂੰ ਉਹਨੂੰ ਗੁਰੂ ਵਾਲਾ ਜ਼ਰੂਰ ਬਣਾਓ, ਕਿਉਂਕਿ ਗੁਰੂ ਜੋ ਜਿੰਨਾ ਚਿਰ ਗੁਰੂ ਵਾਲਾ ਨਾ ਬੰਦਾ ਉਹਨੂੰ ਜੋ ਸਮਝ ਨਹੀਂ ਆਉਂਦੀ। ਕਿਉਂਕਿ ਮੈਂ ਚਲੋ ਬੇਗੁਨਾਹ ਪਹਿਲਾਂ, ਮੈਨੂੰ ਨਹੀਂ ਸਮਝ ਆਏ ਅਤੇ ਹੁਣ ਚਲੋ ਗੁਰੂ ਵਾਲਾ ਬਣਿਆ ਅਤੇ ਮੇਰਾ ਗੁਰੂ ਜੀ ਚੋਲਾ ਛੱਡ ਗਏ, ਗੁਰੂ ਮੁਰਸ਼ਿਦ ਬਾਬਾ ਦੀਪ ਜੀ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਕਿਉਂਕਿ ਜਦੋਂ ਗੁਰੂ ਬਿਨਾਂ ਗਤੀ ਨਹੀਂ, ਗੁਰੂ ਇੱਕ ਜ਼ਰੂਰੀ ਜਾਂ ਹੀ ਕੰਮ ਸਿੱਖਿਆ ਅਤੇ ਬਿਨਾਂ ਗੁਰੂ ਤੋਂ ਨਹੀਂ ਸਿੱਖਿਆ, ਕਿਉਂਕਿ ਗੁਰੂ ਜਿਹੜੇ ਆ ਨਾ ਪਾਰ ਗੁਰੂ ਨੇ ਲਾਉਣਾ, ਧਰਤੀ ਦੇ ਸਮਾਜ 'ਤੇ ਕੋਈ ਗੁਰੂ ਤੋਂ ਬਗੈਰ ਪਾਰ ਨਹੀਂ ਲੰਘਣਾ, ਕਿਉਂਕਿ ਚੁਰਾਸੀ ਲੱਖ ਜੂਨਾਂ ਤੁਸੀਂ ਚਾਹੁੰਦੇ ਹੋ ਕਿ ਨਹੀਂ ਤੁਹਾਡੇ ਭੁਗਤਣਿਆ ਮਿਲਿਆ, ਤੇ ਫਿਰ ਗੁਰੂ ਫੜੋ ਪੱਲਾ, ਜਿਹੜਾ ਗੁਰੂ ਨੇ ਹੀ ਪਾਰ ਲਗਾਉਣਾ, ਕਿਉਂਕਿ ਗੁਰੂ ਹੀ ਉੱਤੇ ਵਕੀਲ ਬਣਦਾ ਜਾ ਕੇ, ਤੇ ਗੁਰੂ ਕਦੀ ਨਰਕ 'ਚ ਨਹੀਂ ਜਾਣ ਦਿੰਦਾ, ਬਾਂਹ ਫੜ ਕੇ ਸਵਰਗ 'ਚ ਲੈ ਕੇ ਜਾਂਦਾ। ਇਸ ਕਾਰਨ ਗੁਰੂ ਵਾਲੇ ਜ਼ਰੂਰ ਬਣੋ। ਭੈਣ ਭਰਾਵਾਂ ਨੂੰ, ਜਿੰਨੇ ਵੀ ਛੋਟੇ ਛੋਟੇ ਬੱਚਿਆਂ ਨੂੰ, ਜਿੱਥੇ ਵੀ ਕਿਸੇ ਵੀ ਧਰਮ ਨਾਲ ਜੁੜੋ, ਵਧੀਆ ਜੁੜੋ ਤੇ ਆਪਣੀ ਸੇਵਾ ਕਰੋ। ਤੇ ਨਸ਼ੇ ਦੇ ਵੀ, ਨਸ਼ੇ ਵਿੱਚ ਕੁਛ ਨਹੀਂ ਪਿਆ। ਮਾਂ ਪਿਓ ਨੂੰ ਤੰਗ ਕਰਦੇ ਆ, ਇਸ ਬੱਚੇ ਵੇਖਦੇ ਆ, ਬੜਾ ਦੁੱਖ ਲੱਗਦਾ, ਲੇਕਿਨ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਇਸੇ ਕਾਰਨ ਹਜ਼ਰਤ ਗੌਸ ਪਾਕ ਸੇਵਾ ਸੁਸਾਇਟੀ ਮੈਂ ਕਦੀ ਮੈਡੀਕਲ ਕੈਂਪ ਲਾਉਂਦੀ ਰਹਿੰਦੀ ਹੈ, ਕਦੀ ਅੱਖਾਂ ਦਾ ਲਾਉਂਦੀ ਹੈ, ਕਦੀ ਦਿਮਾਗ ਦਾ ਲਾਉਂਦੀ ਹੈ, ਤੇ ਹਰ ਸਾਲ ਆਪਾਂ ਦੋ ਤਿੰਨ ਕੁੜੀਆਂ ਦਾ ਵਿਆਹ ਵੀ ਕਰਦੇ ਹਾਂ। ਤੇ ਉਹ ਜਦੋਂ ਮੇਰੇ ਵੱਡੇ ਵੀਰ ਬਿੱਟੂ ਭਾਈ ਨੇ ਸਿਰ 'ਤੇ ਹੱਥ ਰੱਖਿਆ, ਤੇ ਉਹ ਵੀ ਆਪਾਂ ਜਲਦੀ ਸ਼ੁਰੂ ਕਰਾਂਗੇ, ਕਿਉਂਕਿ ਮੈਂ ਬਿੱਟੂ ਭਾਈ ਮੇਰਾ ਬਹੁਤ ਅਮਰੀਕਾ ਥੋੜ੍ਹਾ, ਉਹਨਾਂ ਨੂੰ ਦਿਆਂਗੇ ਫੋਨ। ਆਉਣ ਵਾਲੇ ਟਾਈਮ 'ਤੇ ਅਸੀਂ ਗਰੀਬ ਕੁੜੀਆਂ ਦਾ ਵਿਆਹ ਫਿਰ ਸ਼ੁਰੂ ਕਰਾਂਗੇ, ਕਿਉਂਕਿ ਅਸੀਂ ਗਰੀਬ ਕੁੜੀਆਂ ਦਾ ਵਿਆਹ ਕਰਦੇ, ਘਰ ਦੀ ਉਹਨਾਂ ਦੀ ਆਪਣੀ ਲੜਾਈ ਲੜੂਈ ਹੋ ਜਾਂਦੀ ਸੀ, ਤੇ ਉਹ ਸੋਚਦੇ ਸੁਸਾਇਟੀ ਨੇ ਇੱਦਾਂ ਕੀਤਾ ਸੀ। ਤੇ ਇਸ ਤਰ੍ਹਾਂ ਜਿਹੜੀ ਅਗਲੇ ਗਰੀਬ ਕੁੜੀ ਦਾ ਵਿਆਹ ਕਰਾਂਗੇ, ਲੱਭਾਂਗੇ ਤੇ ਗਰੀਬ ਕੁੜੀਆਂ ਉਹਨਾਂ ਦਾ ਵਿਆਹ ਦੀ ਕੋਸ਼ਿਸ਼ ਮੈਂ ਕਰ ਰਿਹਾ ਕਿ ਵਿਆਹ ਹੋਣ।
ਵੀਰ ਭਰਾਵਾਂ ਨੂੰ ਸਾਰਿਆਂ ਨੂੰ ਕੋਟੀ ਕੋਟੀ ਪ੍ਰਣਾਮ, ਉਹਨਾਂ ਮਾਵਾਂ ਨੂੰ, ਬਜ਼ੁਰਗਾਂ ਨੂੰ ਕੋਟੀ ਕੋਟੀ ਪ੍ਰਣਾਮ, ਜਿਨ੍ਹਾਂ ਨੇ ਇਸ ਧਰਤੀ 'ਤੇ ਸਾਨੂੰ ਜਨਮ ਦਿੱਤਾ ਹੈ। ਪੀਰਾਂ ਫਕੀਰਾਂ ਦੀ ਇਹ ਧਰਤੀ ਹੈ। ਆਓ ਸਾਰੇ ਇਕੱਠੇ ਹੋ ਕੇ ਇਹ ਪ੍ਰੋਗਰਾਮ ਨੂੰ ਅੱਗੇ ਵਧਾਈਏ। ਔਰ ਨਸ਼ਿਆਂ ਨੂੰ ਮੇਰੇ ਅੱਗੋਂ ਬੇਨਤੀ ਹੈ, ਸਾਰੇ ਵੀਰ ਭਰਾਵਾਂ ਨੂੰ ਨਸ਼ਿਆਂ ਨੂੰ ਛੱਡੋ ਔਰ ਸਾਰਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਓ। ਇਹ ਮੇਲੇ ਲੱਗਦੇ ਨੇ ਪੀਰਾਂ ਫਕੀਰਾਂ ਦੇ, ਉਹਨਾਂ ਦੀ ਧਰਤੀ ਹੈ। ਸਾਰਿਆਂ ਨੂੰ ਮੈਂ ਕੋਟੀ ਕੋਟੀ ਪ੍ਰਣਾਮ ਕਹਿਣਾ, ਨਸ਼ਿਆਂ ਨੂੰ ਛੱਡੋ, ਆਪਣੇ ਕੰਮ ਕਾਰਾਂ ਨੂੰ ਅੱਗੇ ਵੱਧ ਜਾਓ ਜੀ। ਕੋਟੀ ਕੋਟੀ ਪ੍ਰਣਾਮ ਕਹਿਣਾ।
ਹਾਂਜੀ, ਅ, ਦੱਸੋ ਜੀ, ਅ, ਆਪਣਾ ਨਾਂ ਦੱਸ ਕੇ ਆਪਣਾ ਮੰਦਿਰ ਦਾ ਨਾਂ ਦੱਸੋ।
ਮੇਰਾ ਨਾਮ ਗਰੀਬਦਾਸ ਨਾਹਰ ਹੈ। ਮੈਂ ਇੱਥੋਂ ਦੀ ਜਿਹੜੀ ਸੇਵਾ ਆਪਣਾ ਕਰ ਰਿਹਾ। ਇਹ ਅਠਾਈਵਾਂ ਜਿਹੜਾ ਨਾ ਮੇਲਾ ਹੈ, ਇਸ ਦੇ ਜਿਹੜਾ ਸੇਵਾਦਾਰ ਨੇ ਬਿੱਟੂ ਬਰਾੜ ਜੀ ਨੇ, ਜਿਹੜੇ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਕਰਵਾਉਂਦੇ ਨੇ।
ਇਹ ਕਿਹੜੀ ਜਗ੍ਹਾ ਮੇਲਾ ਕਰਵਾਇਆ ਜਾ ਰਿਹਾ?
ਇਹ ਮੇਲਾ ਜਿਹੜਾ ਘਾਹ ਮੰਡੀ ਹਾਤਾ ਨੰਬਰ ਸੌ ਦੇ ਵਿੱਚ ਹੁੰਦਾ ਹੈ।
ਇਹ ਕੀ ਨਾਂ ਹੈ ਮੰਦਿਰ ਦਾ ਜੀ?
ਇਹ ਮੰਦਿਰ ਦਾ ਨਾਮ ਹਜ਼ਰਤ ਗੌਸ ਪਾਕ ਦੀ ਮੰਦਿਰ ਦਾ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਮਾਜ ਨੂੰ ਇਹ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਨਸ਼ੇ ਜਿਹੜੇ ਆ ਉਹ ਛੱਡ ਕੇ ਤੇ ਚੰਗੇ ਕੰਮਾਂ ਦੇ ਵਿੱਚ ਪਵੋ ਤੇ ਪੜ੍ਹਾਈ ਵੱਲ ਆਪਣਾ ਧਿਆਨ ਦਿਓ ਤੇ ਆਪਣੇ ਰੋਜ਼ਗਾਰ ਦੇ ਵਿੱਚ, ਤਾਂ ਕਿ ਆਪਣਾ ਰੋਜ਼ਗਾਰ ਦੇ ਵਿੱਚ ਇਹ ਵਾਧਾ ਪਾ ਸਕਣ।
ਠੀਕ ਹੈ। ਹਾਂਜੀ, ਆਪਣਾ ਨਾਮ ਦੱਸੋ ਜੀ। ਨਾਂ ਦੱਸ ਕੇ ਜੀ।
ਮੈਂ ਅਸ਼ੋਕ ਚੰਡੋਕ, ਐਕਸ ਬੀਜੇਪੀ ਦਾ ਮੈਂ ਮੰਡਲ ਪ੍ਰਧਾਨ ਹਾਂ। ਇਸ ਇਲਾਕੇ 'ਚ ਮੈਂ ਰਹਿੰਦਾ, ਇੱਥੇ ਮੇਰੀ ਦੁਕਾਨ ਹੈ ਔਰ ਬਚਪਨ ਤੋਂ ਮੈਂ ਵੇਖਣ ਡਿਆ ਕਿ ਬਿੱਟੂ ਭਾਜੀ ਬਾਬਾ ਜੀ ਦੀ ਸੇਵਾ ਕਰਦੇ ਹੈ ਔਰ ਹਰ ਸਾਲ ਇਹ ਪ੍ਰੋਗਰਾਮ ਜਿਹੜਾ ਕਰਦੇ ਪਏ ਹੈ ਔਰ ਸਭ ਦਾ ਇਹ 'ਚ ਸਹਿਯੋਗ ਹੁੰਦਾ ਪਿਆ ਔਰ ਇਹਦਾ ਮਾਨ ਸਨਮਾਨ ਸਭ ਦਾ ਕਰਦੇ ਹੈ, ਜਿਹਦੇ ਕਰਕੇ ਉਸ ਵਾਹਿਗੁਰੂ ਪਰਮਾਤਮਾ ਦੀ ਇੱਜ਼ਤ ਜਿਹੜੀ ਹੈ ਵਧਾਉਂਦੇ ਪਏ ਆ ਅਤੇ ਸਾਡੀ ਵੀ ਨਾਲ ਵੱਧਦੀ ਪਈ ਹੈ, ਇਸ ਇਲਾਕੇ ਦੀ ਵੀ ਵੱਧਦੀ ਪਈ ਹੈ। ਕਈ ਬੰਦੇ ਇਹੋ ਜਿਹੇ ਹੈ ਜਿਨ੍ਹਾਂ ਨੇ ਕਈਆਂ ਨੇ ਨਸ਼ੇ ਵੀ ਛੱਡ ਕੇ ਇਹਨਾਂ ਦੇ ਨਾਲ ਜੁੜੇ ਹੈ ਔਰ ਮਾਨ ਸਨਮਾਨ ਵਧਾਇਆ ਵਾ। ਔਰ ਮੈਂ ਸਾਰੇ ਅੱਗੇ ਅਪੀਲ ਕਰਦਾ, ਰਿਕੁਐਸਟ ਕਰਦਾ, ਇਹਦੇ ਨਾਲ ਪੂਰਾ ਸਹਿਯੋਗ ਕਰੋ। ਕਈ ਬੰਦੇ ਇਹੋ ਜਿਹੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਝੱਕਦੇ ਆ, ਇਹਨਾਂ ਨਾਲ ਮਿਲੋ ਇਹਨਾਂ ਨਾਲ। ਔਰ ਅੱਜ ਦੇ ਇਸ ਸ਼ੁਭ ਅਵਸਰ ਦੀ ਸਭ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ।